ਪੰਜਾਬ ਦੇ ਵਿੱਚ ਹੁਣ ਪੰਚਾਇਤੀ ਜ਼ਮੀਨਾਂ ਦੇ ਉੱਤੇ ਲੋੜਵੰਦਾਂ ਨੂੰ ਘਰ ਬਣਾ ਕੇ ਦਿੱਤੇ ਜਾਣਗੇ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਜ਼ਮੀਨਾਂ ਦੀ ਸ਼ਨਾਖਤ ਵੀ ਹੋ ਚੁੱਕੀ ਹੈ, ਪਹਿਚਾਣ ਵੀ ਹੋ ਚੁੱਕੀ ਹੈ ਕਿ ਇੱਥੇ ਘਰ ਬਣਾਏ ਜਾ ਸਕਦੇ ਨੇ, ਕਿੰਨੇ ਕੁ ਮਰਲੇ ਦਾ ਪਲਾਟ ਮਿਲਦਾ ਹੈ, ਕਿੰਨਾ ਕੁ ਕਿਹੋ ਜਿਹਾ ਘਰ ਬਣਾ ਕੇ ਦਿੰਦੀ ਹੈ ਸਰਕਾਰ ਜਾਂ ਇਕੱਲੇ ਪਲਾਟ ਦਿੱਤੇ ਜਾਂਦੇ ਨੇ। 12 ਜ਼ਿਲ੍ਹਿਆਂ ਦੇ ਵਿੱਚ 6000 ਏਕੜ ਤੋਂ ਵੱਧ ਜਿਹੜੀ ਜ਼ਮੀਨ ਹੈ ਉਹਦੀ ਪਹਿਚਾਣ ਹੋਈ।
ਦੇਖੋ, ਸਟਾਰਟਿੰਗ ਦੇ ਵਿੱਚ ਜੇ 12 ਜ਼ਿਲ੍ਹਿਆਂ ਦੇ ਵਿੱਚ ਇਹ 6000 ਏਕੜ ਦੀ ਪਹਿਚਾਣ ਕੀਤੀ ਹੈ, ਇਹਦੇ ਬਾਰੇ ਹੋਰ ਵਿਸਥਾਰ 'ਚ ਪਤਾ ਲੱਗਣਾ ਚਾਹੀਦਾ। ਇਹ ਜਿਹੜਾ ਮਕਾਨ ਹੈ ਉਹ ਕਿੱਡਾ ਕੁ ਹੋਏਗਾ, ਇਹ ਸਿੰਗਲ ਕਮਰੇ ਦਾ ਹੋਏਗਾ, ਡਬਲ ਕਮਰੇ ਦਾ ਹੋਏਗਾ, ਇਹਦੀ ਗੁਣਵੱਤਾ ਕਿਹੋ ਜਿਹੀ ਹੋਏਗੀ। ਆਮ ਤੌਰ ਤੇ ਧਰਮਿੰਦਰ ਤੁਸੀਂ ਜਾਣਦੇ ਹੋ, ਇੱਥੇ ਤਾਂ ਜਿਹੜੇ ਉਹ ਕੰਪਨੀਆਂ ਕੰਮ ਕਰਦੀਆਂ ਜਿਹੜੀਆਂ ਘੜੀਆਂ ਬਣਾਉਂਦੀਆਂ ਨੇ, ਇੱਥੇ ਤਾਂ ਜਹਾਜ਼ਾਂ ਦੀ ਮੁਰੰਮਤ ਦਾ ਕੰਮ ਉਹ ਕੰਪਨੀ ਨੂੰ ਦੇਤਾ ਜਿਹਦੇ ਦਾਦੇ ਪੜਦਾਦੇ ਲਗੜਦਾਦੇ ਨੇ ਵੀ ਨਹੀਂ ਕਦੇ ਕੀਤਾ ਹੋਣਾ। ਮੈਨੂੰ ਜਸਪਾਲ ਭੱਟੀ ਦੀ ਇੱਕ ਗੱਲ ਯਾਦ ਹੈ, ਉਹ ਕਹਿੰਦੇ ਵੀ ਅੱਜ ਮੰਤਰੀ ਜੀ ਉਦਘਾਟਨ ਕਰਨ ਆ ਰਹੇ ਨੇ ਇੱਕ ਪੁਲ ਦਾ, ਕਹਿੰਦਾ ਥੱਲੇ ਖੜ ਕੇ ਕਰਨਗੇ ਜਾਂ ਪਾਸੇ ਤੇ? ਕਹਿੰਦੇ ਮਤਲਬ? ਕਹਿੰਦੇ ਕੋਈ ਨਹੀਂ, ਇਹ ਸਰਕਾਰੀ ਤੌਰ ਤੇ ਬਣੇ ਹੋਏ ਪੁਲ ਦੀ ਮਿਆਦ ਨਹੀਂ ਪਤਾ ਹੁੰਦੀ, ਕਿਤੇ ਡਿੱਗ ਨਾ ਜਾਵੇ। ਇਹ ਵਿਅੰਗ ਨੇ ਤੇ ਵਿਅੰਗ ਦੇ ਪਿੱਛੇ ਬਹੁਤ ਕੁਝ ਛੁਪਿਆ ਹੋਇਆ। ਇਹ ਕਿੱਦਾਂ ਦੇ ਮਕਾਨ ਹੋਣਗੇ? ਆਮ ਤੌਰ ਤੇ ਜਿਹੜੀਆਂ ਸਰਕਾਰੀ ਤੌਰ ਤੇ ਬਣੇ ਹੋਏ ਮਕਾਨ ਜਾ ਕੇ ਦੇਖ ਲਓ, ਫੂਕ ਮਾਰੋਗੇ ਨਾ ਤਾਕੀ ਟੁੱਟ ਜਾਂਦੀ ਹੈ।